ਤੂੰ ਮੇਰੋ ਮੇਰੁ ਪਰਬਤੁ ਸੁਆਮੀ, ਓਟ ਗਹੀ ਮੈਂ ਤੇਰੀ।
ਤੂੰ ਮੇਰੋ ਮੇਰੁ ਪਰਬਤੁ ਸੁਆਮੀ, ਓਟ ਗਹੀ ਮੈਂ ਤੇਰੀ।
ਓਟ ਗਈ ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ, ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ, ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰੁ ਪਰਬਤੁ ਸੁਆਮੀ, ਓਟ ਗਹੀ, ਓਟ ਗਹੀ ਮੈਂ ਤੇਰੀ। ਬ੍ਰਿਕਸ਼ ਦੀ ਓਟ ਲੈਂਦਾ ਹੈ, ਪਰ ਬ੍ਰਿਕਸ਼ ਹਨੇਰੀਆਂ ਵਿੱਚ।
ਡਿੱਗ ਪੈਂਦੇ। ਇਹ ਓਟ ਕੱਚੀ ਹੈ, ਛੱਤਾਂ ਉੱਡ ਜਾਂਦੀਆਂ। ਆਖਿਆ ਓਟ ਪਹਾੜ ਦੀ ਲੈ, ਪਹਾੜ ਨਹੀਂ ਉੱਡਦਾ। ਕਿਤਨੇ ਝੱਖੜ ਚੱਲਣ, ਕਿਤਨੀਆਂ ਅਨੇਰੀਆਂ ਆਵਣ, ਜੱਖੜ ਵਾਓ ਨ ਡੋਲਈ ਪਰਬਤ ਮੇਰਾਨ। ਝੱਖੜ ਵਾ ਨਾਲ ਪਰਬਤ ਨਹੀਂ ਨਾ ਡੋਲਦਾ। ਤੂੰ ਬਈ ਪਹਾੜ ਦੀ ਓਟ ਲੈ। ਕਿਸ ਦੀ? ਆਖਿਆ ਆਪਣੇ ਗੁਰੂ ਦੀ। ਕੁਫਰੀ ਪਹਾੜ ਤੇ ਬਾਬਾ ਜੀ ਬੈਠੇ ਸਨ। ਸ਼ਿਮਲੇ ਦੀ ਸੰਗਤ ਆਈ, ਜਿਸ ਵਿੱਚ ਬੜੇ ਸਿਆਣੇ ਬੰਦੇ ਸਨ, ਬੜੇ ਦਾਨੇ ਸਨ, ਅਖਬਾਰਾਂ ਦੇ ਐਡੀਟਰ, ਜੱਜ, ਵਕੀਲ, ਬੜੇ ਬੜੇ ਦਿਮਾਗਾਂ ਵਾਲੇ। ਸਭਨਾਂ ਨੇ ਬਾਹਰ ਸਲਾਹ ਕੀਤੀ ਬਈ ਸਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਣਾ, ਇੱਥੇ ਬਹਿ ਕੇ ਆਪਾਂ ਕਾਨਫਰੰਸ ਕਰ ਲਈਏ ਕਿ ਸੰਤਾਂ ਅੱਗੇ ਇੱਕੋ ਸਵਾਲ ਪਾਈਏ, ਐਸਾ ਸਵਾਲ ਪਾਈਏ ਜੋ ਸਾਰਿਆਂ ਦਾ ਘਰ ਪੂਰਾ ਹੋ ਜਾਏ। ਸੁਣਿਆ ਬੜੇ ਮਹਾਤਮਾ ਹਨ, ਬੜੀ ਕਰਨੀ ਵਾਲੇ ਹਨ ਤੇ ਤਪ ਤੇਜ ਐਡਾ ਜੋ ਕੋਈ ਸਾਹਮਣੇ ਬੋਲ ਨਹੀਂ ਸਕਦਾ। ਇਹ ਸਿਫਤਾਂ ਸਰੋਤਾਂ ਤੇ ਸੁਣੀਆਂ ਸਨ। ਸਾਰੇ ਬੈਠ ਗਏ ਤੇ ਸਭਨਾਂ ਨੇ ਫਿਰ ਇਹ ਮਤਾ ਪਕਾਇਆ ਵੀ ਇੱਕ ਸਵਾਲ ਕਰੀਏ ਜੋ ਸਭਨਾਂ ਵੱਲੋਂ ਹੋਵੇ, ਪਰ ਹੁਣ ਵਿੱਚ ਕੋਈ ਸਮਾਜੀ ਹੈ, ਕੋਈ ਸਨਾਤਨੀ ਹੈ, ਕੋਈ ਅਕਾਲੀ ਹੈ, ਸਾਰਿਆਂ ਦਾ ਇੱਕ ਸਵਾਲ ਕਿਵੇਂ ਬਣੇ? ਆਖਿਆ ਇੱਕ ਸਵਾਲ ਸਾਰਿਆਂ ਦਾ ਸਾਂਝਾ ਹੈ, ਉਹ ਕਿਹੜਾ? ਕਿ ਸੰਸਾਰ ਸਾਗਰ ਤੋਂ ਕਿਵੇਂ ਤਰੀਏ। ਇਹ ਹੁਣ ਭਾਵੇਂ ਕੋਈ ਬੰਦਾ ਹੋਵੇ, ਕਿਸੇ ਮਤ ਦਾ ਹੋਵੇ, ਇਹ ਸਵਾਲ ਸਾਰਿਆਂ ਦੇ ਅੱਗੇ ਹੈ। ਇਹਨੂੰ ਹੱਲ ਕਰਨ ਵਾਸਤੇ ਭਾਵੇਂ ਕੋਈ ਕੁਝ ਕਰੇ ਤੇ ਭਾਵੇਂ ਕੋਈ ਕੁਝ ਕਰੇ, ਲੇਕਿਨ ਸਵਾਲ ਤਾਂ ਇੱਕੋ ਹੈ। ਆਖਿਆ ਇਸ ਦਾ ਜਵਾਬ ਮੰਗੀਏ। ਸਭਨਾਂ ਨੇ ਮਤਾ ਪਕਾ ਲਿਆ। ਜਿਸ ਵੇਲੇ ਹਾਜ਼ਰ ਹੋਏ, ਹੁਣ ਬੋਲੇ ਕੌਣ? ਬਾਬਾ ਜੀ ਦੇ ਅੱਗੇ ਗੱਲ ਕਰਨੀ ਕੋਈ ਸੌਖੀ ਨਹੀਂ ਸੀ। ਅਖੀਰ ਬਾਬਾ ਜੀ ਆਪ ਹੀ ਬੋਲੇ, ਕਿਉਂ ਬਈ ਬੜੇ ਬੜੇ ਸਿਆਣੇ ਹੋ, ਬੜੇ ਬੜੇ ਸਮਝਦਾਰ ਬੈਠੇ ਹੋ, ਕੋਈ ਸਾਨੂੰ ਮਤ ਦਿਓ। ਉਹ ਗੱਲ ਐਵੇਂ ਹੀ ਕਰਦੇ ਸਨ, ਮਤ ਲੈਣ ਵਾਸਤੇ ਆਏ ਸਨ ਨਾ। ਤੇ ਹੁਣ ਜਾਂਚ ਨਹੀਂ ਬਈ ਕਿਵੇਂ ਮਤ ਲਈਏ, ਤਾਂ ਬਾਬਾ ਜੀ ਨੇ ਆਪ ਜਾਂਚ ਦੱਸ ਦਿੱਤੀ ਬਈ ਗੱਲ ਸਿੱਧੀ ਹੈ, ਜੇ ਕੋਈ ਸਿਆਣਾ ਮਿਲ ਜਾਏ ਉਸ ਨੂੰ ਪੁੱਛੀਏ ਕੋਈ ਮਤ ਦੇ। ਅਸੀਂ ਤੇ ਬਈ ਜੰਗਲਾਂ ਵਿੱਚ ਰਹਿੰਦੇ ਹਾਂ, ਸਾਨੂੰ ਤੇ ਕੋਈ ਪਤਾ ਨਹੀਂ ਦੁਨੀਆ ਕਿੱਧਰ ਪਈ ਵਸਦੀ ਹੈ। ਤੁਸੀਂ ਬੜੇ ਸਿਆਣੇ ਹੋ, ਸਾਰੇ ਬੜੇ ਬੜੇ ਆਦਮੀ ਹੋ, ਕੋਈ ਸਾਨੂੰ ਮਤ ਦਿਓ। ਕੁਛ ਤਾਂ ਸੋਚੀ ਪੈ ਗਏ, ਪਰ ਕੁਛ ਜਿਹੜੇ ਸਾਫ਼ ਦਿਲ ਸਨ, ਜੋ ਸਾਫ਼ ਦਿਲ ਹੋਵੇ ਉਸ ਦੀਆਂ ਅੱਖਾਂ ਪਹਿਲਾਂ ਭਰ ਜਾਂਦੀਆਂ। ਰੌਣ ਨਿਕਲ ਗਿਆ ਕਈਆਂ ਦਾ। ਮਤ ਤਾਂ ਅਸੀਂ ਲੈਣ ਵਾਸਤੇ ਆਏ ਸਾਂ ਤੇ ਆਪ ਉਲਟੀ ਗੰਗਾ ਵਗਾ ਰਹੇ ਹੋ, ਕੋਈ ਮਤ ਦਿਓ। ਅਸੀਂ ਦੁਨਿਆਵੀ ਬੰਦੇ, ਦੁਨੀਆਦਾਰ, ਚਿੱਕੜ ਵਿੱਚ ਖੁੱਬੇ ਹੋਏ, ਤੁਹਾਨੂੰ ਕੀ ਮਤ ਦੇਈਏ? ਅਸੀਂ ਤਾਂ ਮਤ ਲੈਣ ਵਾਸਤੇ ਆਏ ਹਾਂ।
ਫਿਰ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਕਿਉਂ ਨਹੀਂ? ਹੁਣ ਜ਼ਰੂਰਤ ਹੋਈ ਕੁਛ ਕਹਿਣ ਦੀ, ਤਾਂ ਜਿਨ੍ਹਾਂ ਨੂੰ ਨੀਅਤ ਕੀਤਾ ਸੀ ਨਾ ਵੀ ਤੁਸਾਂ ਸਵਾਲ ਕਰਨਾ, ਤੁਹਾਨੂੰ ਬੋਲਣ ਦੀ ਬੜੀ ਜੁਗਤ ਹੈ, ਉਹ ਹੁਣ ਬੋਲੇ, ਜੀ ਸਾਡੀ ਬੇਨਤੀ ਹੈ, ਸਾਨੂੰ ਇਹ ਮਾਰਗ ਦੱਸੋ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ। ਬਾਬਾ ਜੀ ਨੇ ਆਖਿਆ ਵੀ ਚੰਗੀ ਗੱਲ ਕੀਤੀ ਜੇ। ਨਹੀਂ ਅਸੀਂ ਸੋਚਿਆ ਵੀ ਬੜੇ ਸਿਆਣੇ ਬੰਦੇ ਹਨ, ਕੋਈ ਚੰਗੀ ਗੱਲ ਕਰਨਗੇ। ਗੱਲ ਕਰਨ ਦਾ ਸਵਾਦ ਆਇਆ ਨਾ ਬਾਈ। ਮਹਾਤਮਾ ਕੋਲ ਏਦੂੰ ਵੱਡਾ ਹੋਰ ਕਿਹੜਾ ਸਵਾਲ ਹੈ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ? ਪਰ ਇਸ ਦਾ ਜਵਾਬ ਤਾਂ ਅੱਗੇ ਨੌਵੇਂ ਪਾਤਸ਼ਾਹ ਦੇ ਬੈਠੇ ਹਨ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਬਈ, ਅਸੀਂ ਉਹ ਜਵਾਬ ਦੁਹਰਾ ਦਿੰਦੇ ਹਾਂ। ਨੌਵੇਂ ਪਾਤਸ਼ਾਹ ਨੂੰ ਵੀ ਇਸੇ ਤਰ੍ਹਾਂ ਕਈਆਂ ਮਤਾਂ ਦੇ ਮੁਖੀਆਂ ਨੇ ਬੇਨਤੀ ਕੀਤੀ, ਜੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ? ਤਾਂ ਨੌਵੇਂ ਪਾਤਸ਼ਾਹ ਨੇ ਜੋ ਜਵਾਬ ਦਿੱਤਾ ਸੀ, ਸਾਡੇ ਕੋਲ ਤਾਂ ਉਹੀ ਜਵਾਬ ਹੈ। ਪੁੱਛਿਆ ਕਿਹੜਾ? ਤਾਂ ਕਹਿਣ ਲੱਗੇ, ਰੇ ਮਨ ਓਟ ਲਿਓ ਹਰ ਨਾਮਾ, ਨਾਮ ਦੀ ਓਟ ਲਓ। ਇੱਕੋ ਜਵਾਬ ਔਰ ਸਭਨਾਂ ਨੂੰ ਸਾਂਝਾ ਤੇ ਸਾਰਿਆਂ ਨੂੰ ਵੱਖਰਾ ਵੱਖਰਾ, ਬਈ ਜਿਹੜਾ ਕੋਈ ਨਾਮ ਜਪਦਾ ਹੈ ਉਸੇ ਨਾਮ ਦੀ ਓਟ ਰੱਖੇ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਵਾਹਿਗੁਰੂ ਜਪਦੇ ਹਾਂ ਤੇ ਤੂੰ ਜਿੰਨਾ ਚਿਰ ਵਾਹਿਗੁਰੂ ਨਾਮ ਦੀ ਓਟ ਨਾ ਰੱਖੇਗਾ ਤੈਂ ਤਰਨਾ ਹੀ ਨਹੀਂ। ਗੁਰੂ ਨਾਨਕ ਦੇ ਘਰ ਵਿੱਚ ਇਹ ਵਿਤਕਰਾ ਹੈ ਹੀ ਨਹੀਂ। ਬਾਣੀ ਵਿੱਚ ਤੱਕੋ ਕਿਤਨੇ ਨਾਮ ਹਨ, ਇਹ ਸਾਰੇ ਉਸੇ ਦੇ ਹਨ। ਜਿਸ ਬੇੜੀ ਤੇ ਮੈਂ ਚੜ੍ਹਿਆ ਇਸੇ ਨੇ ਪਾਰ ਉਤਰਨਾ। ਬਾਕੀ ਸੰਸਾਰ ਵਿੱਚ ਕਿਤਨੀਆਂ ਬੇੜੀਆਂ ਦਿਨ ਰਾਤ ਪਈਆਂ ਚੱਲਦੀਆਂ ਹਨ, ਜਿਸ ਬੇੜੀ ਤੇ ਕੋਈ ਚੜ੍ਹਦਾ ਉਹੀ ਉਹ ਪਾਰ ਲੈ ਜਾਂਦੀ ਹੈ। ਬਈ ਨਾਮ ਤਾਂ ਬੇੜਾ ਹੈ, ਪਰ ਚੜ੍ਹ ਜਾ ਕਿਸੇ ਬੇੜੇ, ਐਸਾ ਨਾ ਹੋਵੇ ਵੀ ਕਿਨਾਰੇ ਤੇ ਪੁੱਛਦਾ ਹੀ ਰਵੇਂ ਮੈਂ ਪਾਰ ਜਾਣਾ ਕਿਹੜੀ ਬੇੜੀ ਤੇ ਚੜ੍ਹਾਂ। ਮਹਾਤਮਾ ਕੋਲ ਕੋਈ ਗਿਆ, ਮਹਾਰਾਜ ਨਾਮ ਕਿਹੜਾ ਜਪਾਂ ਜਿਸ ਕਰਕੇ ਪਾਰ ਉਤਾਰਾ ਹੋਵੇ? ਨੇੜੇ ਸੀ ਦਰਿਆ। ਮਹਾਤਮਾ ਕਹਿਣ ਲੱਗੇ ਚੱਲ ਕਿਨਾਰੇ ਤੇ ਦੱਸਾਂਗੇ। ਕਿਨਾਰੇ ਤੇ ਆਏ, ਮਹਾਰਾਜ ਹੁਣ ਦੱਸੋ। ਅਖੇ ਪਾਰ ਚੱਲ ਕੇ ਦੱਸਾਂਗੇ। ਤਾਂ ਮਹਾਰਾਜ ਬੇੜੀਆਂ ਖਲੋਤੀਆਂ ਨੇ, ਪਾਰ ਚੱਲੋ। ਉਹ ਇੱਕ ਬੇੜੀ ਵਿੱਚ ਚੜ੍ਹੇ। ਬੇੜੀ ਵਿੱਚ ਜਿਸ ਵੇਲੇ ਵੀ ਕੋਈ ਚੜ੍ਹਦਾ ਹੈ ਤਾਂ ਬੇੜੀ ਜ਼ਰੂਰ ਹਿੱਲਦੀ ਹੈ। ਮਹਾਤਮਾ ਚੜ੍ਹੇ ਪਰ ਛਾਲ ਮਾਰ ਕੇ ਉਤਰ ਆਏ, ਕਹਿਣ ਲੱਗੇ ਬਈ ਇਹ ਤਾਂ ਹਿੱਲਦੀ ਹੈ। ਦੂਸਰੀ ਬੇੜੀ ਤੇ ਜਾ ਚੜ੍ਹੇ, ਉਹ ਵੀ ਹਿੱਲ ਪਈ, ਉੱਥੋਂ ਵੀ ਉਤਰ ਆਏ। ਸਾਰੀਆਂ ਬੇੜੀਆਂ ਤੇ ਫਿਰੇ, ਆਖਣ ਲੱਗੇ ਇਹ ਤਾਂ ਹਿੱਲਦੀਆਂ ਨੇ, ਕਿਤੇ ਡੁੱਬ ਨਾ ਜਾਵਣ। ਮਲਾਹਾਂ ਨੇ ਆਖਿਆ ਮਹਾਰਾਜ ਸੰਸਾ ਨਾ ਕਰੋ, ਕਿਸੇ ਤੇ ਬਹਿ ਜਾਓ, ਇਹ ਚੜ੍ਹਨ ਵੇਲੇ ਤਾਂ ਸਾਰੀਆਂ ਹੀ ਹਿੱਲਦੀਆਂ ਨੇ, ਪਰ ਜੇ ਬਹਿ ਜਾਓਗੇ ਨਾ, ਇਹੀ ਬੇੜੀਆਂ ਹਨ ਜੋ ਦਿਨ ਰਾਤ ਪਈਆਂ ਮੁਸਾਫਰਾਂ ਨੂੰ ਪਾਰ ਕਰਦੀਆਂ ਹਨ। ਮਹਾਤਮਾ ਪਰਤ ਕੇ ਆਪਣੇ ਆਸਣ ਤੇ ਆ ਗਏ ਤੇ ਨਾਲ ਜਗਿਆਸੂ ਵੀ। ਕਹਿਣ ਲੱਗਾ ਮਹਾਰਾਜ ਤੁਸਾਂ ਮੇਰੀ ਗੱਲ ਦਾ ਉੱਤਰ ਨਹੀਂ ਦਿੱਤਾ। ਕਹਿਣ ਲੱਗੇ ਉੱਤਰ ਤਾਂ ਵਈ ਦੇ ਆਏ ਹਾਂ। ਪੁੱਛਦਾ ਮੈਨੂੰ ਸਮਝ ਨਹੀਂ ਆਈ ਕਿਹੜਾ ਉੱਤਰ? ਉਹ ਕਿ ਕਿਸੇ ਬੇੜੀ ਤੇ ਚੜ੍ਹ ਜਾ।
ਕਿਸੇ ਬੇੜੀ ਤੇ ਚੜ੍ਹ ਜਾ, ਪਾਰ ਜ਼ਰੂਰ ਉਤਰੇਗਾ। ਜਿਹੜਾ ਵੀ ਨਾਮ ਪਿਆ ਜਪਣਾ ਹੈ, ਉਹਨੂੰ ਦ੍ਰਿੜ ਕਰ ਲੈ। ਜੇ ਸਾਥੋਂ ਪੁੱਛੇ ਵੀ ਤੁਸੀਂ ਕਿਹੜਾ ਜਪਦੇ ਹੋ, ਤਾਂ ਜਿਹੜਾ ਅਸੀਂ ਜਪਦੇ ਹਾਂ ਅਸੀਂ ਆਪਣਾ ਦੱਸ ਦਿਆਂਗੇ, ਪਰ ਉਹੀਓ ਫਿਰ ਜਪਣਾ ਪਏਗਾ। ਇਹ ਨਹੀਂ ਵੀ ਪੁੱਛਦਾ ਰਹੇ ਤੇ ਜਪੇ ਕੋਈ ਵੀ ਨਾ। ਪੁੱਛਤੇ ਹੈ ਪਥਕ ਸੇ ਮਾਰਗ ਨਾ ਧਰੇ ਪੱਗ, ਉਹ ਕਦੀ ਵੀ ਨਹੀਂ ਪਹੁੰਚਿਆ ਜਿਹੜਾ ਰਾਹ ਤੇ ਖੜੋਤਾ ਹਰ ਰਾਹੀ ਨੂੰ ਪੁੱਛਦਾ ਹੋਵੇ ਮੈਂ ਅੰਮ੍ਰਿਤਸਰ ਜਾਣਾ ਵੀ ਕਿਹੜਾ ਰਸਤਾ ਜਾਂਦਾ, ਤੇ ਸਾਰੀ ਉਮਰ ਪੁੱਛਦਾ ਹੀ ਰਹੇ, ਪੁੱਛਦਾ ਹੀ ਰਹੇ ਤੇ ਕਦਮ ਇੱਕ ਵੀ ਨਾ ਧਰੇ। ਉਸ ਦਾ ਪੈਂਡਾ ਜਿਵੇਂ ਨਹੀਂ ਨਾ ਮੁੱਕਦਾ, ਇਸੇ ਤਰ੍ਹਾਂ ਜਗਿਆਸੂ ਦਾ ਇਹ ਜੀਵਨ ਪੰਧ ਮੁੱਕਦਾ ਹੀ ਨਹੀਂ ਜਿੰਨਾ ਚਿਰ ਇਹ ਕੋਈ ਕਦਮ ਨਾ ਤੁਰੇ। ਸਾਧ ਸੰਗਤ ਬੋਲੋ ਸ੍ਰੀ। ਪੁੱਛਤੇ ਪਥਕ ਸੇ ਮਾਰਗ ਨਾ ਧਰੇ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸਿਉ ਜਾਈਏ। ਅਸੀਂ ਬਾਤਾਂ ਬਹੁਤ ਕਰਦੇ ਹਾਂ, ਜਪਦੇ ਬਹੁਤ ਥੋੜਾ। ਕਿਤੇ ਬਹਿਸ ਛਿੜ ਪਵੇ ਤਾਂ ਦੋ ਘੰਟੇ ਚਾਰ ਘੰਟੇ ਗੱਲ ਹੀ ਕੋਈ ਨਹੀਂ, ਪਰ ਜੇ ਬਹਿ ਕੇ ਨਾਮ ਜਪਣਾ ਪਵੇ ਤਾਂ ਪੰਜ ਮਿੰਟ ਨਹੀਂ ਜਪ ਸਕਦੇ। ਇਹ ਬੜੇ ਔਖੇ ਹਨ, ਬੜੇ ਭਾਰੂ ਹਨ। ਕਿਤੇ ਕੋਈ ਖੇਡ ਤਮਾਸ਼ਾ ਹੋਵੇ ਤੇ ਭਾਵੇਂ ਘੰਟੇ ਬੀਤ ਜਾਵਣ, ਪਰ ਜੇ ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਹੋਵੇ ਤਾਂ ਮਿੰਟ ਵੀ ਔਖਾ ਹੈ। ਕਈ ਕੰਮ ਯਾਦ ਆਉਣਗੇ, ਕਈ ਜ਼ਰੂਰੀ ਕੰਮ ਯਾਦ ਆਉਣਗੇ, ਕਈ ਐਸੇ ਕੰਮ ਯਾਦ ਆਉਣਗੇ ਵੀ ਜੇ ਮੈਂ ਹੁਣੇ ਨਾ ਗਿਆ ਤੇ ਕੰਮ ਵਿਗੜ ਜਾਏਗਾ। ਫਿਰ ਨਾਮ ਦੀ ਓਟ ਤਾਂ ਨਾ ਹੋਈ। ਜਿਹਨੂੰ ਨਾਮ ਦੀ ਓਟ ਹੁੰਦੀ ਹੈ ਉਹ ਸਮਝਦਾ ਮੈਂ ਨਾਮ ਜਪਾਂਗਾ, ਮੇਰੇ ਕਾਰਜ ਆਪੇ ਨਾਮ ਪੂਰੇ ਕਰੇ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪਰ ਇਹ ਕਾਰਜ ਉਹਨਾਂ ਦੇ ਹੀ ਪੂਰੇ ਹੁੰਦੇ ਹਨ ਜਿਹੜੇ ਸਿਮਰਨ ਦੀ ਟੇਕ ਰੱਖ ਕੇ ਜਪਦੇ ਹਨ। ਜਿਨ੍ਹਾਂ ਦੀ ਟੇਕ ਅਧੂਰੀ ਹੁੰਦੀ ਹੈ ਉਹਨਾਂ ਦੇ ਕਾਰਜ ਪੂਰੇ ਨਹੀਂ ਜੇ ਹੁੰਦੇ। ਭਾਵੇਂ ਫਿਰ ਜਪ ਕੇ ਨਾਸਤਕ ਕਿਉਂ ਨਾ ਬਣ ਜਾਣ, ਜੀ ਮੈਂ ਇੰਨਾ ਚਿਰ ਜਪਿਆ ਮੇਰਾ ਕੰਮ ਹੀ ਨਹੀਂ ਪੂਰਾ ਹੋਇਆ। ਕੰਮ ਪੂਰਾ ਹੋਵੇ ਕਿਵੇਂ? ਠੰਡੇ ਤਵੇ ਤੇ ਰੋਟੀ ਪਾ ਕੇ ਬੈਠਾ ਔਰ ਪਿਆ ਉਡੀਕਨੇ ਵੀ ਇਹ ਪੱਕੇਗੀ, ਬੈਠਾ ਰਹੋ, ਉਹ ਆਟਾ ਸੁੱਕ ਜਾਏਗਾ, ਰੋਟੀ ਨਹੀਂ ਪੱਕੇਗੀ। ਇਹਦੇ ਵਾਸਤੇ ਅੱਗ ਬਾਲਣੀ ਹੈ, ਔਰ ਅੱਗ ਵੀ ਪੂਰੀ ਪੂਰੀ, ਨਾ ਭਾਂਬੜ ਮਚਾਣਾ ਤੇ ਨਾ ਬੁੱਝਣ ਦੇਣੀ ਹੈ। ਫਿਰ ਉਸ ਰੋਟੀ ਨੂੰ ਪਰਤਾਣਾ ਵੀ ਹੈ, ਕਦੇ ਸਿੱਧਾ ਕਦੇ ਪੁੱਠਾ ਪਾਸਾ। ਇੱਕ ਮਾਮੂਲੀ ਰੋਟੀ ਪਕਾਉਣ ਵਾਸਤੇ ਵੀ ਜਾਚ ਸਿੱਖਣੀ ਪੈਂਦੀ ਹੈ, ਨਹੀਂ ਤਾਂ ਰੋਟੀ ਜਾਂ ਕੱਚੀ ਜਾਂ ਸੜ ਗਈ। ਤੇ ਨਾਮ ਜਪਣਾ ਇਹ ਕਿਤੋਂ ਨਹੀਂ ਸਿੱਖਣਾ, ਇਹ ਵੀ ਸਿੱਖਣਾ ਸਾਹਿਬ ਆਖਦੇ ਨੇ, ਸਾਧੂ ਸੰਗ ਸਿਖਾਇਓ ਨਾਮ। ਸਾਧੂ ਦੀ ਸੰਗਤ ਨਾਲ ਨਾਮ ਸਿੱਖਣਾ। ਕਿਵੇਂ ਸਿੱਖਣਾ? ਕਿ ਸਾਨੂੰ ਨਾਮ ਤੇ ਨਿਸ਼ਚਾ ਨਹੀਂ, ਨਾਮ ਤੇ ਪ੍ਰਤੀਤ ਨਹੀਂ, ਨਾਮ ਦੀ ਸਾਨੂੰ ਟੇਕ ਨਹੀਂ। ਤਾਂ ਹੀ ਸਾਹਿਬ ਆਖਦੇ ਨੇ, ਰੇ ਮਨ ਓਟ ਲਿਓ ਹਰ ਨਾਮਾ। ਫਿਰ ਓਟ ਓਟ ਦਿਖਾਈ ਹੈ ਅੱਖਾਂ ਦੇ ਨਾਲ, ਆਖਿਆ ਤੂੰ ਵੇਖੇ ਬਿਨਾ ਨਹੀਂ ਨਾ ਪਤੀ ਆਂਦਾ, ਵੇਖੇ ਬਿਨਾ ਨਹੀਂ ਪਤੀਜਦਾ, ਤੇਰਾ ਮਨ ਨਹੀਂ ਮੰਨਦਾ, ਆ ਤੈਨੂੰ ਦਿਖਾਵਾਂ ਜਿਨ੍ਹਾਂ ਨਾਮ ਦੀ ਓਟ ਲਈ ਹੈ। ਰੇ ਮਨ ਓਟ ਲਿਓ ਹਰ ਨਾਮਾ, ਜਾਂ ਕੇ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਵਾਨਾ। ਵਡ ਭਾਗੀ ਤੇ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ।
ਤੂੰ ਸੋਚਣਾ ਮੈਂ ਤਾਂ ਗੁਰਦੁਆਰੇ ਬੈਠਾ ਰਿਹਾ, ਮੇਰੇ ਨਾਲ ਦਾ ਹੱਟੀ ਵਾਲਾ ਸੌ ਕਮਾਈ ਬੈਠਾ। ਆਪ ਨੂੰ ਉਸ ਵੇਲੇ ਸਮਝਣਾ ਮੈਂ ਘਾਟੇ ਵਿੱਚ ਰਹਿ ਗਿਆ। ਜੇ ਮੈਂ ਵੀ ਘੰਟਾ ਕੁ ਪਹਿਲਾਂ ਹੱਟੀ ਤੇ ਆ ਜਾਂਦਾ, ਸਤਸੰਗ ਨਾ ਕਰਦਾ ਅੱਜ, ਤੇ ਦਸ ਵੀਹ ਚਾਲੀ ਮੈਂ ਵੀ ਖੱਟ ਲੈਂਦਾ। ਤਾਂ ਪ੍ਰਤੀਤ ਤਾਂ ਫਿਰ ਇਤਨੀ ਹੋਈ ਨਾ ਨਾਮ ਤੇ। ਨਾਮ ਨਾਲੋਂ ਤਾਂ ਧਨ ਨੂੰ ਵੱਡਾ ਸਮਝਿਆ, ਹਾਸਲ ਕੀ ਹੋਵੇਗਾ? ਨਾਮ ਤਾਂ ਪ੍ਰਾਪਤ ਨਹੀਂ ਹੋਣਾ। ਸਾਹਿਬ ਆਖਦੇ ਨੇ ਵੱਡ ਭਾਗੀ, ਸੰਸਾਰ ਵਿੱਚ ਜਿਤਨੇ ਵੀ ਬੰਦੇ ਹਨ ਸਭਨਾਂ ਨਾਲੋਂ ਵੱਡਭਾਗੀ ਕੌਣ ਹੈ? ਜਿਸ ਨੇ ਜਪਿਆ ਸ੍ਰੀ ਵਾਹਿਗੁਰੂ। ਵਡਭਾਗੀ ਤੇ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੇ। ਇਸ ਦਾ ਫਲ ਕੀ ਹੈ ਕਿ ਜਨਮ ਜਨਮ ਕੇ ਪਾਪ ਖੋਏ ਕੇ, ਜਨਮ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਹਨ। ਤੇ ਫੇਰ ਜਿਸ ਦੇ ਪਾਪ ਮਿਟ ਗਏ, ਜਿਸ ਦੀ ਪੱਤਰੀ ਤੇ ਪਾਪ ਨਹੀਂ, ਜਿਸ ਦਾ ਲੇਖਾ ਉਜਲਾ ਹੈ, ਜਿਸ ਦੀ ਵਹੀ ਸਿੱਧੀ ਹੈ, ਉਹਨੂੰ ਕੋਈ ਟੈਕਸ ਕਿਆ ਲਾਏਗਾ? ਇਹ ਤਾਂ ਉਹਨਾਂ ਨੂੰ ਲੱਗਦੇ ਹਨ ਜਿਨ੍ਹਾਂ ਨੇ ਹੇਰਾ ਫੇਰੀਆਂ ਕੀਤੀਆਂ ਹੋਈਆਂ, ਨਾਵੇਂ ਭੰਨੇ ਹੋਏ ਹਨ, ਉਹਨਾਂ ਨੂੰ ਫਿਰ ਜਿਤਨਾ ਮਰਜ਼ੀ ਲਿਖ ਲਵਣ, ਝੂਠੇ ਜੋ ਹੋਏ। ਆਖਿਆ ਵਡ ਭਾਗੀ ਤੇ ਜਨ ਕੋ ਜਾਣੋ ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੇ ਫੁਨ ਬੈਕੁੰਠ ਸਿਧਾਵੈ। ਫਿਰ ਮਿਸਾਲ ਦਿੱਤੀ ਅੱਗੋਂ, ਐਡਾ ਪਾਪੀ ਵੀ ਕੋਈ ਹੋ ਸਕਦਾ ਹੈ ਅਜਾਮਲ ਵਰਗਾ? ਅਜਾਮਲ ਪਾਪੀ ਜਗ ਜਾਣੇ, ਪਰ ਆਖਿਆ ਗੁਣ ਗਾਵਣ ਦੇ ਸਦਕੇ, ਨਾਮ ਜਪਣ ਦੀ ਮਹਿਮਾ, ਨਾਮ ਦੀ ਓਟ ਦਾ ਫਲ, ਅਜਾਮਲ ਪਾਪੀ ਜਗ ਜਾਣੇ ਕਿ ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ, ਇੱਕ ਨਿਮਖ ਮਾਤਰ, ਕਿਉਂਕਿ ਚੰਦ ਮਾਰੀ ਕੀਤੀ ਹੋਈ ਸੀ, ਨਿਸ਼ਾਨਾ ਪੂਰਾ ਸੀ। ਅੰਤ ਵੇਲੇ ਜਿਸ ਵੇਲੇ ਨਾਮ ਜਪਿਆ ਤਾਂ ਠੀਕ ਉਹ ਨਿਸ਼ਾਨੇ ਤੇ ਪਹੁੰਚਿਆ। ਇਹ ਤਾਂ ਹੱਥ ਪਕਾਵਣਾ ਪੈਂਦਾ। ਇਹ ਸਕੂਲਾਂ ਵਿੱਚ ਬੱਚਿਆਂ ਨੂੰ ਸਿਖਾਉਂਦੇ ਹਨ ਵੀ ਹੱਥ ਹੱਥ ਪਕਾਓ, ਖੁਸ਼ ਖਤ ਬਣਾਓ। ਬਾਰ-ਬਾਰ ਲਿਖਦਿਆਂ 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 ਹੱਥ ਪੱਕ ਜਾਂਦੇ ਹਨ। ਆ ਚੰਦ ਮਾਰੀ ਵੇਲੇ ਕੋਈ ਨਿਸ਼ਾਨਾ ਸਾਹਮਣੇ ਰੱਖ ਕੇ ਬਈ ਬੰਦੂਕਾਂ ਚਲਾਈ ਜਾ, ਨਿਸ਼ਾਨਾ ਮਾਰੀ ਜਾ, ਹੌਲੀ ਹੌਲੀ ਨੇੜੇ ਨੇੜੇ ਉਸ ਘੇਰੇ ਤੇ ਆਂਦਾ ਜਾਵੇਂਗਾ, ਫਿਰ ਠੀਕ ਨੁਕਤੇ ਤੇ ਜਾ ਮਾਰੇਗਾ। ਬਸ ਜਿਸ ਵੇਲੇ ਨਿਸ਼ਾਨਾ ਪੱਕ ਗਿਆ ਹੁਣੇ ਪਾਸ ਹੈ। ਇਸੇ ਤਰ੍ਹਾਂ ਇਸ ਬਿਰਤੀ ਨੂੰ ਪਕਾਵਣਾ ਹੈ ਕਿ ਨਾਮ ਜਪਣ ਵੇਲੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਹੋਵੇ। ਫਿਰ ਜਿਸ ਵੇਲੇ ਵੀ ਤੂੰ ਨਾਮ ਜਪੇਗਾ, ਧਿਆਨ ਤੇਰਾ ਪਰਪੱਕ ਹੈ, ਗੁਰੂ ਨਾਨਕ ਨੂੰ ਅੱਗੇ ਬਿਠਾ ਲਏਗਾ। ਪਰ ਜੇ ਨਾਮ ਦੀ ਓਟ ਰੱਖੇਗਾ, ਨਾਮ ਦੀ ਓਟ ਜਿਨ੍ਹਾਂ ਨੇ ਰੱਖੀ ਉਹਨਾਂ ਦਾ ਜ਼ਿਕਰ ਕਰਦੇ ਹਨ, ਅਜਾਮਲ ਕਉ ਅੰਤ ਕਾਲ ਮੇ ਨਾਰਾਇਣ ਸੁਧ ਆਈ, ਜੇ ਗਤ ਕੋ ਜੋਗੀਸਰ ਬਾਛੇ ਸੋ ਗਤ ਛਿਨ ਮੈਂ ਪਾਈ। ਇੱਕ ਛਿਨ ਦੀ ਵੀ ਦੇਰ ਨਾ ਲੱਗੀ, ਜਿਸ ਗਤੀ ਨੂੰ ਅਖੇ ਜੋਗੀਸਰ ਬਾਛਦੇ ਰਹੇ, ਜੋਗੀ ਰਾਜ ਕਰ ਕਰ ਜੋਗ ਤੇ ਆਸਨ, ਜੋਗ ਸਿੱਧ ਆਸਨ ਚੌਰਾਸੀ, ਅਖੇ ਇਹ ਵੀ ਕਰ ਕਰ ਰਿਹਾ। ਆਰਜਾ ਤੋਂ ਵੱਡੀ ਹੋ ਗਈ, ਪ੍ਰਾਣ ਜੋ ਚੜਾਈ ਰੱਖੇ, ਸਵਾਸ ਜੋ ਸਾਧ ਲੈ, ਉਮਰ ਤੋਂ ਵਡੇਰੀ ਕਰ ਲਈ।
ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਿਆ। ਪਰਮੇਸ਼ਰ ਦਾ ਉਹਨਾਂ ਨੂੰ ਸੰਗ ਨਾ ਮਿਲਿਆ। ਕਿਉਂ? ਉਸਦੇ ਨਾਮ ਦੀ ਉਹਨਾਂ ਨੇ ਓਟ ਨਹੀਂ ਤੱਕੀ। ਵਾਹਿਗੁਰੂ ਕਿਹਨਾਂ ਦਾ? ਜੋ ਉਸਦੇ ਨਾਮ ਦੀ ਓਟ ਤੱਕਦੇ ਹਨ। ਕਿਉਂਕਿ ਵੱਡਾ ਸਾਹਿਬ ਉੱਚਾ ਥਾਂ ਤੇ ਉੱਚੇ ਉੱਪਰ ਉੱਚਾ ਨਾਮ। ਰੱਬ ਸਾਡੇ ਹੱਥ ਨਹੀਂ ਆ ਸਕਦਾ, ਪਰ ਕਦੋਂ ਆਉਂਦਾ? ਜਦੋਂ ਉਸਦਾ ਨਾਮ, ਨਾਮ ਦਾ ਪੱਲਾ ਘੁੱਟ ਕੇ ਫੜ ਲਈਏ। ਸਾਹਿਬ ਆਖਦੇ ਨੇ, ਕਲਯੁਗ ਦਾ ਸਮਾਂ ਹੈ, ਝੱਖੜ ਪਏ ਝੁੱਲਦੇ ਹਨ, ਹਨੇਰੀਆਂ ਤੇ ਤੂਫਾਨ ਪਏ ਉੱਠਦੇ ਹਨ, ਖਬਰ ਨਹੀਂ ਝੱਟ ਨੂੰ ਕੀ ਹੋ ਜਾਣੇ। ਤੂੰ ਨਾਮ ਦੀ ਓਟ ਲੈ, ਤੂੰ ਪਹਾੜ ਦੀ ਓਟ ਵਿੱਚ ਬਹੋ, ਫਿਰ ਤੈਨੂੰ ਕੋਈ ਫਿਕਰ ਨਹੀਂ, ਤੈਨੂੰ ਕੋਈ ਖਤਰਾ ਨਹੀਂ। ਜਿਵੇਂ ਸਾਹਿਬ ਆਖਦੇ ਨੇ, ਤੂੰ ਮੇਰਾ ਮੇਰ ਪਰਬਤ ਸੁਆਮੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਹਰ ਅੰਤਰ ਜਾਮੀ ਸਭ ਵਿਧ ਜਾਣੈ, ਤਾਂ ਕਿਸ ਪੈ ਆਖ ਸੁਣਾਈਏ। ਕਹਿਣੇ ਕਥਨ ਨ ਭੀਜੈ ਗੋਬਿੰਦ, ਕਹਿਣੇ ਕਥਨ ਨ ਭੀਜੈ ਗੋਬਿੰਦ, ਹਰ ਭਾਵੇ ਪੈਜ ਰਖਾਈਐ, ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਏ। ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ।
ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਤੂੰ ਮੇਰਾ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ।